Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦੱਸਾਂਗੇ ਵੀ ਬਾਂਹ ਤੇ ਡਿਜ਼ਾਈਨ ਬਣਾਵਾਂਗੇ, ਜਿਹੜਾ ਡਿਜ਼ਾਈਨ ਆਪਾਂ ਬਾਂਹ ਤੇ ਬਣਾਵਾਂਗੇ। ਤੇ ਇਹ ਡਿਜ਼ਾਈਨ ਨੂੰ ਜਦ ਤੁਹਾਨੂੰ ਦੱਸ ਦਿੰਦੇ ਆ ਵੀ ਆਪਾਂ ਪਹਿਲਾਂ ਹੀ, ਇਹ ਤੁਸੀਂ ਆਪਣੀ ਬਾਂਹ ਤੇ ਵੀ ਬਣਾ ਸਕਦੇ ਹੋ, ਸੂਟ ਦੇ ਘੇਰੇ ਤੇ ਵੀ ਬਣਾ ਸਕਦੇ ਹੋ, ਤੁਹਾਡਾ ਕੋਈ ਪਾਰਟੀ ਵੀਅਰ ਸੂਟ ਹੈ ਉਹਦੇ ਤੇ ਵੀ ਬਣਾ ਸਕਦੇ ਹੋ, ਨੀਚੇ ਔਰਗੈਂਜਾ ਦਾ ਕੱਪੜਾ ਲਾ ਕੇ ਤੇ ਤੁਸੀਂ ਇਹ ਡਿਜ਼ਾਈਨ ਯਾਨੀ ਕਿ ਬਣਾ ਸਕਦੇ ਹੋਗੇ। ਤੇ ਇਹ ਡਿਜ਼ਾਈਨ ਕਿਵੇਂ ਬਣਾਉਣਾਗਾ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ। ਆਪਣੀ ਨਾ ਬਾਂਹ ਗੀ, ਬਾਂਹ ਦੇ ਮੁਤਾਬਕ ਨੀਚੇ ਜਿੰਨਾ ਆਪਣਾ ਬਾਂਹ ਦਾ ਅੱਗੋਂ, ਜਿੰਨਾ ਅੱਗੋਂ ਆਪਣੀ ਬਾਂਹ ਗੀ, ਉਹਦੇ ਹਿਸਾਬ ਦੇ ਨਾਲ ਆਪਾਂ ਪੱਟੀ ਲਈ ਹੈਗੀ। ਆ ਦੇਖੋ ਜੀ, ਜਿੰਨੀ ਆਪਣੀ ਬਾਂਹ ਗੀ ਤੇ ਇਹਦੇ ਹਿਸਾਬ ਦੇ ਨਾਲ ਉਨੀ ਲੰਬਾਈ ਆਪਾਂ ਲੰਬੀ ਇਹ ਪੱਟੀ ਲਈ ਹੈਗੀ। ਆ ਦੇਖੋ ਜੀ, ਤੁਹਾਨੂੰ ਆਪਾਂ ਇੱਕ ਬਾਂਹ ਤੇ ਬਣਾ ਕੇ ਦਿਖਾਵਾਂਗੇ। ਤੇ ਫਿਰ ਇੱਕ ਆਪਾਂ ਆਹ ਵਾਲੀ ਲੈਸ ਲਈ ਹੈਗੀ। ਤੇ ਹੁਣ ਨਾ ਆਹ ਵਾਲੀ ਜਿਹੜੀ ਪੱਟੀ ਲਈ ਹੈਗੀ, ਇਹ ਮੈਂ ਤੁਹਾਨੂੰ ਆਪਾਂ ਦੱਸ ਦਿੰਦੀ ਹਾਂ, ਇਹ ਆਪਾਂ 4 ਇੰਚ ਚੌੜੀ ਲਈ ਹੈਗੀ। ਆ ਦੇਖੋ ਜੀ, ਆਪਾਂ 4 ਇੰਚ ਚੌੜੀ ਲਈ ਹੈਗੀ ਤੇ ਇਹ ਲੰਬੀ ਤਾਂ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੀ ਆਪਾਂ ਬਾਂਹ ਦੇ ਮੁਤਾਬਕ ਲੈਣੀ ਹੈ। ਤੇ ਇਹਨੂੰ ਨਾ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ ਦੂਰੀ, ਇਸ ਤਰ੍ਹਾਂ ਪ੍ਰੈਸ ਨਾਲ ਵੀ ਤੁਸੀਂ ਕਰ ਸਕਦੇ ਹੋਗੇ। ਇਹਦੇ ਨੀਚੇ ਆਪਾਂ ਪੇਪਰ ਪੇਸਟਿੰਗ ਲਾ ਲਈ। ਤੁਸੀਂ ਵੀ ਪੇਪਰ ਪੇਸਟਿੰਗ ਜ਼ਰੂਰ ਲਾ ਲਿਓ, ਉਹਦੇ ਨਾਲ ਯਾਨੀ ਕਿ ਡਿਜ਼ਾਈਨ ਵਧੀਆ ਬਣ ਜਾਂਦਾ ਹੈ, ਫਿਨਿਸ਼ਿੰਗ ਵਧੀਆ ਆ ਜਾਂਦੀ ਹੈ ਡਿਜ਼ਾਈਨ ਦੀ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਲਾ ਲਿਆ। ਹੁਣ ਆਪਾਂ ਨਾ ਪਿੰਨ ਦੇ ਨਾਲ ਨਿਸ਼ਾਨ ਲਾਵਾਂਗੇ, ਤੁਹਾਨੂੰ ਆਪਾਂ ਦੱਸ ਦਿੰਦੇ ਹਾਂ। ਆਪਾਂ ਇੱਕ ਬਾਕਸ ਜਿਹਾ ਬਣਾਵਾਂਗੇ। ਪਹਿਲਾਂ ਤਾਂ ਆਪਾਂ ਯਾਨੀ ਕਿ ਇਧਰੋਂ 3-3 ਇੰਚ ਦੇ ਉੱਤੇ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ ਸਾਰੇ ਤੇ 3-3 ਇੰਚ ਤੇ ਨਿਸ਼ਾਨ ਲਾਵਾਂਗੇ। ਮਗਰ ਵੀ ਆਪਣਾ 3 ਇੰਚ ਹੀ ਬਚ ਗਿਆ। ਤੇ ਹੁਣ ਜਿਹੜਾ ਆਹ 3 ਇੰਚ ਹੈ, ਇੱਥੋਂ ਆਪਾਂ ਯਾਨੀ ਕਿ ਦੂਸਰੀ ਸਾਈਡ ਆਪਾਂ ਲਾਵਾਂਗੇ 1.5 ਇੰਚ ਤੇ ਨਿਸ਼ਾਨ। ਪਹਿਲਾਂ 1.5 ਇੰਚ ਤੇ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਫਿਰ ਆਪਾਂ ਇਧਰਲੀ ਸਾਈਡ ਵੀ ਆਪਾਂ 3-3 ਇੰਚ ਤੇ ਨਿਸ਼ਾਨ ਲਾਵਾਂਗੇ। ਇੱਧਰ ਵੀ 3 ਇੰਚ ਤੇ। ਹੁਣ ਤੁਸੀਂ ਦੇਖੋ, ਆਪਣਾ ਇੱਧਰ ਵੀ 1.5 ਇੰਚ ਬਚ ਗਿਆ, ਇੱਧਰ ਵੀ 1.5 ਇੰਚ ਬਚ ਗਿਆ। ਆਹ ਸਾਰੇ ਆਪਾਂ 3-3 ਇੰਚ ਤੇ ਨਿਸ਼ਾਨ ਲਾਏ ਆ। ਤੇ ਹੁਣ ਜਿਹੜੇ ਇਹ ਨਿਸ਼ਾਨ ਲਾਏ ਆ ਨਾ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਇਹਨਾਂ ਤੇ ਸਿੱਧੇ ਕਰ ਲਾਂਗੇ ਇਸ ਤਰ੍ਹਾਂ। ਜਮਾ ਜਿਹੜਾ ਆਹ ਸੈਂਟਰ ਹੈ, ਇਹਦੇ ਤੱਕ ਆਪਾਂ ਲੈ ਕੇ ਆਉਣਾ ਇਹਨੂੰ, ਇੱਥੋਂ ਤੱਕ ਇਸ ਤਰ੍ਹਾਂ ਇਹਨੂੰ ਨਿਸ਼ਾਨ ਲਾ ਲੈਣੇ, ਸਿੱਧੇ ਕਰ ਲੈਣਾ ਇਹਨਾਂ ਨੂੰ। ਹੁਣ ਜਿਹੜੇ ਆਪਾਂ ਇਹ ਨਿਸ਼ਾਨ ਲਾਏ ਆ, ਇਹਨਾਂ ਨੂੰ ਨਾ ਆਪਾਂ ਇਸ ਤਰ੍ਹਾਂ ਕੱਟ ਲਾਂਗੇ। ਇੱਥੋਂ ਕੱਪੜੇ ਨੂੰ ਇਸ ਤਰ੍ਹਾਂ ਇਹਨਾਂ ਕੱਟ ਲਾਂਗੇ। ਤੇ ਇੱਧਰਲੀ ਸਾਈਡ ਵੀ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ, ਆਪਾਂ ਇੱਧਰਲੀ ਸਾਈਡ ਕਿਵੇਂ ਕੱਟਣਾ। ਇੱਧਰਲੀ ਸਾਈਡ ਵੀ ਆਪਾਂ ਉਦਾਂ ਹੀ ਕੱਟਣਾ, ਜਿੰਨਾ ਜਿਵੇਂ ਜਿਵੇਂ ਇੱਧਰ ਕੱਟਣਾ ਉਵੇਂ ਉੱਧਰ ਸਾਈਡ ਕੱਟਣਾ।
ਇਸ ਤਰ੍ਹਾਂ ਤੁਸੀਂ ਸਾਰੇ ਕੱਟ ਲਿਓ। ਹੁਣ ਨਾ ਇੱਕ ਗਮ ਲੈ ਲਿਓ ਤੁਸੀਂ, ਗਮ ਦੇ ਨਾਲ ਇਹਨੂੰ ਯਾਨੀ ਕਿ ਆਪਾਂ ਥੋੜਾ ਜਿਹਾ ਚਿਪਕੇ ਲਾਂਗੇ ਇਸ ਤਰ੍ਹਾਂ। ਜਦੋਂ ਆਪਾਂ ਇਹਨੂੰ ਫੋਲਡ ਕਰਾਂਗੇ ਨਾ ਇਸ ਤਰ੍ਹਾਂ ਨਾਲ ਦੀ ਨਾਲ, ਯਾਨੀ ਕਿ ਤੁਸੀਂ ਇਸ ਤਰ੍ਹਾਂ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਨਾ ਹੈ, ਫਿਰ ਇਸ ਤਰ੍ਹਾਂ ਫੋਲਡ ਕਰਨਾ ਹੈ, ਫਿਰ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ ਹੈ। ਇਹਦੇ ਵਿਚਾਲੇ ਨਾ ਤੁਸੀਂ ਗਮ ਲਾ ਲਿਓ, ਗਮ ਲਾ ਕੇ ਨਾ ਪ੍ਰੈਸ ਕਰਕੇ ਇਹ ਬਹੁਤ ਆਸਾਨੀ ਦੇ ਨਾਲ ਫੋਲਡ ਹੋ ਜਾਂਦਾ ਇਸ ਤਰ੍ਹਾਂ। ਜਦੋਂ ਆਪਾਂ ਫੋਲਡ ਕਰਨਾ ਹੋਵੇ ਤੇ ਇਹਦੇ ਵਿੱਚ ਨਾ ਗਮ ਲਾ ਲਿਓ ਤੁਸੀਂ, ਗਮ ਲਾ ਕੇ ਨਾ ਆਹ ਵਾਲੀ ਗਮ ਲਾ ਲਿਓ ਤੇ ਗਮ ਲਾ ਕੇ ਨਾਲ ਦੀ ਨਾਲ ਉੱਪਰ ਪ੍ਰੈਸ ਮਾਰ ਦਿਓ, ਤੇ ਉਹਦੇ ਨਾਲ ਇਹ ਪੂਰਾ ਵਧੀਆ ਸੈੱਟ ਹੋ ਜਾਂਦਾ। ਆਪਾਂ ਤੁਹਾਨੂੰ ਕਰਕੇ ਦਿਖਾਉਣੇ ਇਹਦੇ ਵਿਚਕਾਰ ਜਿਵੇਂ ਇਸ ਤਰ੍ਹਾਂ ਗਮ ਲਾ ਲਈ, ਗਮ ਦੇ ਨਾਲ ਇਹ ਯਾਨੀ ਕਿ ਬਹੁਤ ਆਸਾਨੀ ਦੇ ਨਾਲ ਚਿਪਕ ਜਾਂਦਾ ਇਹ, ਤੇ ਉੱਪਰ ਪ੍ਰੈਸ ਲਾ ਦਿਓ। ਤੇ ਇਹਨੂੰ ਫੋਲਡ ਇਸ ਤਰ੍ਹਾਂ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਇਸ ਤਰ੍ਹਾਂ ਇਧਰਲੀ ਸਾਈਡ ਹੋ ਗਿਆ ਇਸ ਤਰ੍ਹਾਂ, ਫਿਰ ਇਹਨੂੰ ਇਸ ਤਰ੍ਹਾਂ। ਜ਼ਰੂਰੀ ਨਹੀਂ ਹੈਗਾ ਤੁਸੀਂ ਵੀ ਯਾਨੀ ਕਿ ਆਹ ਦੋਨੇ ਚੀਜ਼ਾਂ ਐਂ ਮਿਲਾਉਣੀਆਂ ਹੀ ਹੈ, ਇਸ ਤਰ੍ਹਾਂ ਨਹੀਂ ਮਿਲਾਉਣੀਆਂ ਹੈਗੀਆਂ, ਇਹਨੂੰ ਇਸ ਤਰ੍ਹਾਂ ਕਰ ਲਿਓ ਤੁਸੀਂ। ਆ ਦੇਖੋ ਜੀ, ਜਦੋਂ ਆਪਾਂ ਗਮ ਦੇ ਨਾਲ ਇਹਨੂੰ ਇਸ ਤਰ੍ਹਾਂ ਪ੍ਰੈਸ ਕਰਕੇ ਚਿਪਕਾਵਾਂਗੇ ਨਾ, ਇੱਕ ਦੇਖੋ ਜੀ ਆਹ ਵਾਲੀ ਚੀਜ਼ ਆ ਦੇਖੋ ਜੀ, ਇਹਨੂੰ ਇਹਦੇ ਨਾਲ ਮਿਲਣਾ ਚਾਹੀਦਾ ਇਹ ਇਸ ਤਰ੍ਹਾਂ, ਤੇ ਉਧਰੋਂ ਇਹਨੂੰ ਵੀ ਇਹਦੇ ਨਾਲ ਇਸ ਤਰ੍ਹਾਂ ਮਿਲਣਾ ਚਾਹੀਦਾ ਇਹ ਆਪਸ ਵਿੱਚ। ਤੇ ਇਸ ਤਰ੍ਹਾਂ ਹੀ ਫੋਲਡ ਕਰੀ ਚੱਲਿਓ ਸਾਰਾ ਇਹ। ਫੋਲਡ ਕਰਕੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਫਿਰ ਦਿਖਾਉਣੇ ਅੱਗੇ ਵੀ ਆਪਾਂ ਇਹਦਾ ਕਿਵੇਂ। ਦੇਖੋ ਜੀ, ਇਹਨੂੰ ਆਪਾਂ ਨਾ ਇਸ ਤਰ੍ਹਾਂ ਫੋਲਡ ਕਰ ਲਿਆ, ਫੋਲਡ ਕਰਕੇ ਇਹਨੂੰ ਪ੍ਰੈਸ ਨਾਲ ਆਪਾਂ ਇਸ ਤਰ੍ਹਾਂ ਬਿਠਾ ਲਿਆ। ਤੇ ਹੁਣ ਨਾ ਆਪਾਂ ਇਹਨੂੰ ਯਾਨੀ ਕਿ ਇਹਦੇ ਨਾਲ ਆਪਾਂ ਉਹ ਕਰਾਂਗੇ, ਅਟੈਚ ਕਰਾਂਗੇ। ਆ ਦੇਖੋ ਜੀ, ਬਾਂਹ ਦੇ ਉੱਪਰ, ਆਪਣੀ ਬਾਂਹ ਦੇ ਉੱਪਰ ਕੱਪੜੇ, ਜਿਵੇਂ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਸੀਗਾ ਵੀ ਜੇ ਤੁਹਾਡਾ ਪਾਰਟੀ ਵੀਅਰ ਸੂਟ ਹੈ, ਤੁਸੀਂ ਉਹਦੇ ਨਾਲ ਦਾ ਯਾਨੀ ਕਿ ਔਰਗੈਂਜਾ ਦਾ ਕੱਪੜਾ ਲਿਆ ਕੇ ਉਹਦੇ ਉੱਪਰ ਇਹ ਪੱਟੀ ਨੂੰ ਰੱਖ ਕੇ ਵੀ ਤੁਸੀਂ ਯਾਨੀ ਕਿ ਕੱਪੜਾ ਲਾ ਕੇ ਇਸ ਤਰ੍ਹਾਂ ਡਿਜ਼ਾਈਨ ਬਣਾ ਸਕਦੇ ਹੋਗੇ। ਤੇ ਹੁਣ ਨਾ ਇਹਨੂੰ ਆਪਾਂ ਯਾਨੀ ਕਿ ਤੁਸੀਂ ਯਾਨੀ ਕਿ ਕਿਸੇ ਬਸਕੂਏ ਨਾਲ ਜਾਂ ਪਿੰਨ ਨਾਲ ਵੀ ਤੁਸੀਂ ਇਹਨੂੰ ਉਹ ਕਰ ਸਕਦੇ ਹੋ ਵੀ ਹਿੱਲੇ ਨਾ, ਇਹ ਖਿਸਕੇ ਨਾ, ਜਮਾ ਇੱਕ ਸਾਰ ਆਵੇ ਆਪਣੀ ਪੱਟੀ ਇਹ। ਇਹਦੇ ਉੱਪਰ ਉੱਪਰ ਨਾ ਆਪਾਂ ਇਸ ਤਰ੍ਹਾਂ ਸੀਨ ਲਾ ਲਾਂਗੇ। ਤੁਸੀਂ ਇੰਨਾ ਖਿਆਲ ਰੱਖਿਓ ਵੀ ਇਸ ਤਰ੍ਹਾਂ ਨਿਸ਼ਾਨ 2 ਇੰਚ ਤੇ ਆਪਾਂ ਜਿਹੜਾ ਲਾਇਆ, ਇਹ ਨਿਸ਼ਾਨ ਜ਼ਰੂਰ ਲਾ ਲਿਓ। ਫਿਰ ਇਹਦੇ ਨਾਲ ਨਾ ਆਪਣਾ ਪਤਾ ਲੱਗਦਾ ਰਹਿੰਦਾ ਹੈਗਾ ਵੀ ਕੱਪੜੇ ਤੋਂ ਆਪਣਾ ਇੱਧਰ ਉੱਧਰ ਨਹੀਂ ਹੁੰਦੀ ਇਹ ਪੱਟੀ। ਨਿਸ਼ਾਨ ਲਾ ਲਿਓ, ਚਾਹੇ ਪਿੰਨ ਨਾਲ ਤੁਸੀਂ ਉਹ ਕਰ ਲਿਓ ਇਹਨੂੰ। ਬਿਲਕੁਲ ਜਮਾ ਸਿਰੇ ਸਿਰੇ ਦੇ ਉੱਤੇ ਆਪਾਂ ਇੱਕ ਸੀਨ ਲਾਵਾਂਗੇ ਇਹਦੇ।
ਹੁਣ ਇੱਧਰਲੀ ਸਾਈਡ ਆਪਾਂ ਸੀਨ ਲਾ ਲਈ, ਹੁਣ ਆਪਾਂ ਇੱਧਰਲੀ ਸਾਈਡ ਸੀਨ ਲਾਵਾਂਗੇ। ਐਂ ਉੱਤੇ ਉਹ ਕਰਦੇ ਹੋਏ ਇਧਰੋਂ ਵੀ ਆਪਾਂ ਇਹਨੂੰ ਦਬਾ ਲਾਂਗੇ। ਹੁਣ ਆਪਾਂ ਆਹ ਵਾਲੀ ਲੈਸ ਲੈ ਕੇ ਨਾ ਇਹਨੂੰ ਉਲਟੇ ਪਾਸੇ ਰੱਖ ਕੇ ਇਹਦੇ ਉੱਪਰ ਉੱਪਰ ਇੱਕ ਸੀਨ ਲਾ ਲਾਂਗੇ। ਐਕਸਟਰਾ ਲੈਸ ਆਪਾਂ ਕੱਟਤੀ। ਹੁਣ ਇਹ ਲੈਸ ਨੂੰ ਨਾ ਆਪਾਂ ਇਸ ਤਰ੍ਹਾਂ ਸਿੱਧੇ ਪਾਸੇ ਉਹ ਕਰ ਲਾਂਗੇ, ਇਹਦੇ ਨੂੰ ਉੱਪਰ ਉੱਪਰ ਇੱਕ ਸੀਨ ਲਾ ਲਾਂਗੇ ਇਸ ਤਰ੍ਹਾਂ। ਜਿਹੜਾ 2 ਇੰਚ ਤੇ ਆਪਾਂ ਨਿਸ਼ਾਨ ਲਾਇਆ ਸੀ, ਉਹ ਨਿਸ਼ਾਨ ਦੇ ਬਿਲਕੁਲ ਨਾਲ ਇਸ ਤਰ੍ਹਾਂ ਨਿਸ਼ਾਨ ਆਪਾਂ ਲਾਇਆ ਸੀ ਨਾ, ਉਹ ਨਿਸ਼ਾਨ ਦੇ ਨਾਲ ਨਾਲ ਇਸ ਤਰ੍ਹਾਂ ਫੋਲਡ ਕਰ ਲਾਂਗੇ ਇਹਨੂੰ, ਯਾਨੀ ਕਿ ਆਹ ਚੀਜ਼ ਦੇ ਨੀਚੇ ਜਿਹੜੀ ਆਪਣੀ ਆਹ ਵਾਲੀ ਇਹਦੀ ਡਿਜ਼ਾਈਨ ਦੀ ਕੰਨੀ ਜਿਹੀ ਆਉਂਦੀ ਹੈ, ਇਹਦੇ ਨੀਚੇ ਇਸ ਤਰ੍ਹਾਂ। ਹੁਣ ਲੈਸ ਫਿਰ ਤੋਂ ਆਪਾਂ ਲੈ ਕੇ ਨਾ ਇਹਨੂੰ ਉੱਪਰਲੀ ਸਾਈਡ ਰੱਖ ਲਾਂਗੇ ਇਸ ਤਰ੍ਹਾਂ। ਇਹਦੇ ਨਾਲ ਉਲਟੀ ਕਰਕੇ ਲੈਸ ਨੂੰ ਰੱਖ ਲਾਂਗੇ ਇਹਦੇ ਉੱਪਰ, ਉਲਟੀ ਕਰਕੇ ਰੱਖ ਕੇ ਤੇ ਇਹਦੇ ਉੱਪਰ ਇੱਕ ਸੀਨ ਹੋਰ ਲਾ ਦਾਂਗੇ ਇਸ ਤਰ੍ਹਾਂ, ਜਿਵੇਂ ਆਪਾਂ ਨੀਚੇ ਲਾਈ ਸੀ ਉਹਦੇ ਉੱਪਰ ਇੱਕ ਇਸ ਤਰ੍ਹਾਂ। ਤੇ ਆਹ ਜਿਹੜਾ ਡਿਜ਼ਾਈਨ ਹੈਗਾ ਬਣਾਇਆ, ਇਹਦੇ ਨਾਲ ਇਹ ਬਿਲਕੁਲ ਥੋੜ੍ਹਾ ਜਿਹਾ ਆਪਾਂ ਥੋੜ੍ਹਾ ਜਿਹਾ ਗੈਪ ਰੱਖਾਂਗੇ, ਬਿਲਕੁਲ ਅੱਧੇ ਇੰਚ ਤੋਂ ਵੀ ਘੱਟ। ਇਸ ਤਰ੍ਹਾਂ ਲੈਸ ਦੇ ਉੱਪਰ ਆਪਾਂ ਰੱਖ ਕੇ ਲਾ ਲਾਂਗੇ ਇਹਨੂੰ। ਹੁਣ ਇਹਨੂੰ ਲੈਸ ਨੂੰ ਨਾ ਨੀਚੇ ਨੂੰ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਪਰ ਇੱਕ ਸੀਨ ਲਾ ਲਾਂਗੇ ਆਪਾਂ। ਆ ਦੇਖੋ ਜੀ, ਆਪਣਾ ਸੇਮ ਪੂਰਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ, ਬਾਂਹ ਤੇ ਕੰਪਲੀਟ ਕਰ ਲਿਆ ਤੇ ਕਿੰਨਾ ਸੋਹਣਾ ਇਹ ਡਿਜ਼ਾਈਨ ਬਣਿਆ। ਤੁਸੀਂ ਵੀ ਜਮਾ ਸੇਮ ਇਸ ਤਰ੍ਹਾਂ ਦਾ ਡਿਜ਼ਾਈਨ ਯਾਨੀ ਕਿ ਆਪਦੇ ਪਾਰਟੀ ਵੀਅਰ ਸੂਟ ਤੇ ਪਾ ਸਕਦੇ ਹੋ। ਪਾਰਟੀ ਵੀਅਰ ਤੇ ਸੂਟ ਤੇ ਪਾਉਣ ਲਈ ਤੁਹਾਨੂੰ ਆਪਾਂ ਦੱਸ ਦਿੰਨੀ ਹੈ। ਨੀਚੇ ਤੁਸੀਂ ਨਾ ਔਰਗੰਜਾ ਦਾ ਇਸ ਤਰ੍ਹਾਂ ਕੱਪੜਾ ਲੈ ਲਿਓ, ਔਰਗੰਜਾ ਦੇ ਕੱਪੜੇ ਦੇ ਉੱਪਰ ਯਾਨੀ ਕਿ ਇਸ ਤਰ੍ਹਾਂ ਬਣਾ ਕੇ ਡਿਜ਼ਾਈਨ ਰੱਖ ਲਿਓ ਤੇ ਲੈਸ ਲਾ ਲਿਓ ਤੇ ਉਹਦੇ ਵਿੱਚ ਹਾਫ ਮੋਤੀ ਰੱਖ ਦਿਓ ਤੇ ਫਿਰ ਵੀ ਇਹ ਡਿਜ਼ਾਈਨ ਬਹੁਤ ਸੋਹਣਾ ਬਣ ਜਾਂਦਾ। ਤੇ ਇਸ ਡਿਜ਼ਾਈਨ ਨੂੰ ਆਪਾਂ ਘੇਰੇ ਤੇ ਵੀ ਪਾ ਸਕਦੇ ਹਾਂ ਤੇ ਬਾਹਾਂ ਤੇ ਵੀ ਪਾ ਸਕਦੇ ਹਾਂ, ਤੁਹਾਡੀ ਇੱਛਾ ਹੈਗੀ। ਤੁਸੀਂ ਘੇਰੇ ਤੇ ਬਣਾਉਣਾ ਤਾਂ ਡਿਜ਼ਾਈਨ ਘੇਰੇ ਤੇ ਵੀ ਬਣਾ ਸਕਦੇ ਹੋਗੇ।
ਤੇ ਇਹ ਡਿਜ਼ਾਇਨ ਦੇ ਵਿੱਚ ਨਾ ਆਪਾਂ ਇਸ ਤੇ ਆਪਣੇ ਕੋਲ ਸੇਮ ਕਲਰ ਦੀ ਇਸ ਤਰ੍ਹਾਂ ਲੈਸ ਹੈ ਨਹੀਂ ਸੀ ਫਲਾਵਰ ਵਾਲੀ। ਜੇ ਤੁਹਾਡੇ ਕੋਲ ਸੇਮ ਕਲਰ ਦੀ ਫਲਾਵਰ ਵਾਲੀ ਇਸ ਤਰ੍ਹਾਂ ਲੈਸ ਹੈ, ਤੇ ਇਹਦੇ ਵਿੱਚ ਯਾਨੀ ਕਿ ਆਹ ਫੁੱਲ ਜੇ ਕੱਟ ਕੇ ਵੀ ਤੁਸੀਂ ਇਹਦੇ ਵਿੱਚ ਡਿਜ਼ਾਇਨ ਦੇ ਵਿੱਚ ਦੀ ਗਮ ਦੇ ਨਾਲ ਚਿਪਕੇ ਕੇ ਲਾ ਲਾ ਸਕਦੇ ਹੋਗੇ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ। ਤੇ ਬਾਏ ਬਾਏ ਜੀ।